Audio Jungle.
ਤੁਸੀਂ ਕੀ ਕਹਿੰਦੇ ਘੁੰਮਣ ਘੁੰਮਣ ਬਾਰੇ?
ਦੇਖੋ, ਘੁੰਮਣ ਮੇਰਾ ਬੜਾ ਪਿਆਰਾ ਮਿੱਤਰ ਸੀ, ਉਹਦੇ ਨਾਲ ਮੇਰਾ ਬਹੁਤ ਪਿਆਰ ਸੀਗਾ। ਉਹਦੇ ਪਿਆਰ ਕਰਕੇ ਹੀ ਮੈਂ ਇੱਥੇ ਆਇਆ ਕਿ ਬਾਕੀ ਤੁਹਾਨੂੰ ਵੀ ਪਤਾ ਆ ਉਹਦੀ ਮੌਤ ਕਿੱਦਾਂ ਹੋਈ ਆ। ਤੇ ਮੈਂ ਸਰਕਾਰ ਅੱਗੇ ਬੇਨਤੀ ਕਰਦਾ ਕਿ ਉਸ ਡਾਕਟਰ ਨੂੰ ਪੁੱਛਣਾ ਚਾਹੀਦਾ ਜਿਹਨਾਂ ਡਾਕਟਰਾਂ ਤੋਂ ਅਣਗਹਿਲੀ ਹੋਈ ਆ, ਉਹਨਾਂ ਨੂੰ ਬਰੀਫਲੀ ਪੁੱਛਣਾ ਚਾਹੀਦਾ ਵੀ ਹੋਈ ਕਿੱਦਾਂ ਡੈਥ ਆ। ਉਹ ਦੇਖੋ, Varinder ਘੁੰਮਣ ਇੱਕ ਯਾਰ ਆਈਡੀਅਲ ਸੀਗਾ, ਉਹ ਵੈਜੀਟੇਰੀਅਨ ਬਾਡੀ ਬਿਲਡਰ ਸੀਗਾ, ਉਹ ਮੀਟ ਆਂਡਾ ਮੱਛੀ ਨਹੀਂ ਖਾਂਦਾ ਸੀ।
ਹਾਂਜੀ ਹਾਂਜੀ।
ਉਹ ਦਾਰੂ ਨਹੀਂ ਪੀਂਦਾ ਸੀ ਤੇ ਦੁੱਧ ਦੀ ਬਾਲਟੀ ਡੀਕ ਲਾ ਕੇ ਪੀ ਜਾਂਦਾ ਸੀ।
ਹਾਂਜੀ। ਅੱਛਾ,
ਤੇ ਉਹ ਗਊਆਂ ਮੱਝਾਂ ਰੱਖੀਆਂ ਸੀ ਉਹਨੇ ਤੇ ਦੁੱਧ ਵੇਚਦਾ ਸੀ। ਦੁੱਧ ਵੇਚ ਕੇ ਐਨ ਸਰੀਰ ਨਵਾ ਕਰਦਾ ਸੀ ਔਰ ਜਿੰਮ ਨੂੰ ਪਾਲਦਾ ਸੀ। ਜਿੰਮ 'ਚ ਆਉਂਦੇ ਸੀ ਜਿਹੜੇ ਬੱਚੇ, ਉਹਨਾਂ ਨੂੰ ਸੇਧ ਦਿੰਦਾ ਸੀ। ਸੋ ਮੈਂ ਇਹੀ ਕਹਿਣਾ ਬਈ ਆਪਣਾ ਸਰੀਰ ਬਣਾਓ ਘੁੰਮਣ ਵਾਂਗੂ ਵਧੀਆ ਢੰਗ ਨਾਲ, ਇਨਸਪੀਰੇਸ਼ਨ ਹੋਣੀ ਚਾਹੀਦੀ ਆ, ਸੇਧ ਲਓ ਔਰ ਆਈਡੀਅਲ ਬਣੋ।
ਤੁਸੀਂ ਘੁੰਮਣ ਸਾਨੂੰ ਕਦੋਂ ਤੋਂ ਜਾਣਦੇ ਆ?
ਬੜੀ ਦੇਰ ਦਾ ਭਾਜੀ, ਮੈਨੂੰ ਤਾਂ ਪੱਚੀ ਤੀਹ ਸਾਲ ਹੋ ਗਏ ਯਾਰ ਜਾਣਦੇ ਨੂੰ। ਉਹ ਜਦੋਂ ਦਾ ਉਹ ਦਸਹਿਰਾ ਗਰਾਊਂਡ 'ਚ ਘਾਹ ਮੰਡੀ ਪ੍ਰੋਗਰਾਮ ਕਰਾਉਂਦੇ ਹੁੰਦੇ ਸੀ, ਹਨਾ, ਤੇ ਮੈਂ ਉੱਥੇ ਕਮੈਂਟਰੀ ਕਰਦਾ ਹੁੰਦਾ ਸੀ ਜਦੋਂ ਪ੍ਰੋਗਰਾਮ ਕਰਾਉਂਦੇ ਹੁੰਦੇ ਸੀ।
ਬਿਲਕੁਲ, ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ,
ਕੋਈ ਕੋਈ ਕੁਝ ਲੋਕਾਂ ਨੂੰ ਨਹੀਂ ਪਤਾ ਹੈਗਾ ਕਿ ਭਾਜੀ ਘੁੰਮਣ ਸਾਨੂੰ ਕਿੰਨੇ ਦਿਨਾਂ ਜਾਣਦੇ ਆ।
ਨਹੀਂ ਨਹੀਂ, ਘੁੰਮਣ ਸਾਹਿਬ ਨਹੀਂ, ਦੇਖੋ ਐਜ਼ ਏ ਆਰਟਿਸਟ ਮੈਂ ਮੈਂ ਉੱਥੇ ਕਮੈਂਟਰੀ ਕਰਦਾ ਹੁੰਦਾ ਸੀ।
ਅੱਜ ਕੱਲ੍ਹ ਦੀ ਜਨਰੇਸ਼ਨ ਨਵੀਂ ਆ, ਉਹਨਾਂ ਨੂੰ ਕੁਝ ਨਹੀਂ ਪਤਾ ਹੈਗਾ।
ਮੈਂ ਬੜਾ ਕਮੈਂਟਰੀ ਵੀ ਕਹਿੰਦੇ ਮੈਨੂੰ ਉਦਾਂ ਹੀ ਚਾਅ ਨਾਲ ਹੀ ਸੱਦ ਲੈਂਦੇ, ਸੰਗੇ ਯਾਰ ਆ ਯਾਰ ਸ਼ੁਗਰ ਲਾ ਦੂੰ। ਮੇਰੀਆਂ ਗੱਲਾਂ ਨੂੰ ਇੰਜੋਏ ਕਰਦਾ ਹੁੰਦਾ ਸੀ, ਮੇਰੇ ਗੀਤਾਂ ਨੂੰ ਸੁਣਦਾ ਹੁੰਦਾ ਸੀ। ਤੇ ਅੱਜ ਘੁੰਮਣ ਸਾਹਿਬ, ਅੱਜ ਜੇ ਕਿਤੇ ਯਾਰ ਤੂੰ ਇੱਥੇ ਹੁੰਦਾ ਨਾ, ਤੇ ਮੇਰਾ ਅੱਜ ਹੀ ਗੀਤ ਰਿਲੀਜ਼ ਹੋਇਆ ਭਾਜੀ, ਉਹ ਬੜਾ ਵਧੀਆ ਸੱਭਿਆਚਾਰਕ ਗੀਤ ਆ। ਸੋ ਉਹ ਹੁੰਦਾ ਅੱਜ ਤੇ ਉਹਨੇ ਬੜਾ ਮੈਨੂੰ ਚਾਅ ਲੜ ਕਰਨੇ ਸੀ, ਕਹਿਣਾ ਸੱਚੀ ਯਾਰ।
ਗੀਤ ਦੇ ਲਫ਼ਜ਼।
Gill Studio.